ਇੱਕ ਸ਼ਬਦ ਪੜ੍ਹਿਆ ਕਰਦੇ ਸਾਂ, ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ, ਸਤਿਗੁਰ ਮੇਰਾ ਭਾਉ ਭਗਤ ਦਾ ਭੁੱਖਾ। ਪ੍ਰੇਮਾ ਭਗਤੀ ਸਤਿਗੁਰਾਂ ਨੂੰ ਬੜੀ ਪਿਆਰੀ ਲੱਗਦੀ ਹੈ। ਜੋ ਸਤਿਗੁਰੂ ਨੂੰ ਪ੍ਰੇਮ ਕਰਦੇ ਨੇ, ਉਸ ਅਕਾਲ ਪੁਰਖ ਨੂੰ ਸ਼ਰਧਾ ਭਾਵਨਾਵਾਂ ਦੇ ਨਾਲ ਯਾਦ ਕਰਦੇ ਨੇ ਤੇ ਸਤਿਗੁਰੂ ਮਹਾਰਾਜ ਆਪ ਦਰਸ਼ਨ ਦਿੰਦੇ ਨੇ। ਸਭ ਮਨੋਕਾਮਨਾਵਾਂ, ਭਾਵਨਾਵਾਂ ਸੰਪੂਰਨ ਕਰਦੇ ਨੇ ਉਸ ਮਨੁੱਖ ਦੀਆਂ। ਇੱਕ ਵਾਰਤਾ ਆਉਂਦੀ ਹੈ ਕਿ ਇੱਕ ਵਾਰ ਨਾਰਦ ਮੁਨੀ ਜੀ ਜੰਗਲ ਦੇ ਵਿੱਚੋਂ ਦੀ ਲੰਘੇ ਜਾ ਰਹੇ ਸਨ ਤੇ ਅੱਗੇ ਇੱਕ ਪ੍ਰਾਣੀ ਉਸ ਪ੍ਰਭੂ ਪਿਆਰੇ ਦੀ ਭਗਤੀ ਦੇ ਵਿੱਚ ਲੀਨ ਹੈ, ਬੈਠਾ ਹੋਇਆ ਹੈ ਤੇ ਨਾਰਦ ਮੁਨੀ ਕੋਲ ਦੀ ਲੰਘਣ ਲੱਗੇ ਤਾਂ ਪ੍ਰਣਾਮ ਕਰ ਦਿੱਤੀ। ਮੁਨੀਵਰ, ਸਾਦਰ ਪ੍ਰਣਾਮ ਹੈ ਆਪ ਨੂੰ। ਨਾਰਦ ਮੁਨੀ ਰੁਕਦੇ ਹਨ, ਭਾਈ ਪ੍ਰਣਾਮ, ਕੀ ਕਰ ਰਹੇ ਹੋ? ਮੁਨੀ ਜੀ, ਮੈਂ ਉਸ ਪ੍ਰਭੂ ਪਿਆਰੇ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਨੂੰ ਯਾਦ ਕਰ ਰਿਹਾ ਹਾਂ। ਨਾਰਦ ਮੁਨੀ ਕਹਿਣ ਲੱਗੇ, ਭਾਈ ਮੈਂ ਵੀ ਸ੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਹੀ ਚੱਲਿਆ ਹਾਂ। ਉਹ ਭਗਤ ਬੜਾ ਖੁਸ਼ ਹੋਇਆ, ਆਖਣ ਲੱਗਿਆ, ਮੁਨੀਵਰ, ਜੇ ਤੁਸੀਂ ਮੇਰੇ ਪ੍ਰੀਤਮ ਪਿਆਰੇ ਦੇ ਦਰਸ਼ਨ ਕਰਨ ਚੱਲੇ ਹੋ ਤਾਂ ਕਿਰਪਾ ਕਰਕੇ ਪੁੱਛ ਲੈਣਾ, ਮੈਨੂੰ ਵੀ ਕਦੇ ਦਰਸ਼ਨ ਹੋਵਣਗੇ ਉਹਨਾਂ ਦੇ। ਮੈਂ ਉਹਨਾਂ ਦੀ ਯਾਦ ਦੇ ਵਿੱਚ ਬੈਠਾ ਹੋਇਆ ਹਾਂ, ਪਤਾ ਨਹੀਂ ਕਿਤਨਾ ਸਮਾਂ ਬਤੀਤ ਹੋ ਗਿਆ ਹੈ। ਆਪ ਜੀ ਕਿਰਪਾ ਕਰਕੇ ਮੇਰਾ ਸੁਨੇਹਾ ਸ੍ਰੀ ਕ੍ਰਿਸ਼ਨ ਜੀ ਨੂੰ ਦੇ ਦੇਣਾ ਤੇ ਪੁੱਛ ਕੇ ਆਉਣਾ ਕਿ ਮੈਨੂੰ ਕਦੋਂ ਦਰਸ਼ਨ ਹੋਣਗੇ। ਨਾਰਦ ਮੁਨੀ ਜੀ ਸੁਨੇਹਾ ਲੈ ਕੇ ਚਲੇ ਜਾਂਦੇ ਨੇ ਸ੍ਰੀ ਕ੍ਰਿਸ਼ਨ ਜੀ ਦੇ ਕੋਲ, ਦਰਸ਼ਨ ਦੀਦਾਰੇ ਕਰਦੇ ਨੇ ਤੇ ਵਾਪਸ ਪਰਤਣ ਲੱਗੇ ਤਾਂ ਉਸ ਭਗਤ ਦਾ ਸੁਨੇਹਾ ਦੇ ਦਿੰਦੇ ਨੇ ਸ੍ਰੀ ਕ੍ਰਿਸ਼ਨ ਜੀ ਨੂੰ। ਆਖਣ ਲੱਗੇ, ਆਪ ਜੀ ਦਾ ਇੱਕ ਪਿਆਰਾ ਭਗਤ ਜੰਗਲ ਦੇ ਵਿੱਚ ਆਪ ਜੀ ਨੂੰ ਯਾਦ ਕਰ ਰਿਹਾ ਹੈ, ਪਤਾ ਨਹੀਂ ਕਿਤਨੀ ਦੇਰ ਤੋਂ ਤਪੱਸਿਆ ਕਰ ਰਿਹਾ ਹੈ ਆਪ ਜੀ ਦੀ ਯਾਦ ਦੇ ਵਿੱਚ, ਤੇ ਉਸਨੇ ਸੁਨੇਹਾ ਘੱਲਿਆ ਹੈ ਕਿ ਉਸ ਨੂੰ ਆਪ ਜੀ ਦੇ ਦਰਸ਼ਨ ਕਦੋਂ ਹੋਣਗੇ। ਸ਼੍ਰੀ ਕ੍ਰਿਸ਼ਨ ਜੀ ਨੇ ਆਖ ਦਿੱਤਾ, ਭਾਈ ਉਸ ਨੂੰ ਆਖ ਦੇਵੋ ਕਿ ਜਿਹੜੇ ਦਰਖਤ ਦੇ ਥੱਲੇ, ਜਿਹੜੇ ਰੁੱਖ ਦੇ ਥੱਲੇ ਬੈਠ ਕੇ ਉਹ ਭਗਤੀ ਕਰ ਰਿਹਾ ਹੈ, ਉਸ ਰੁੱਖ ਦੇ ਜਿਤਨੇ ਪੱਤੇ ਹਨ, ਜਿਤਨੇ ਪੱਤੇ ਉਸ ਰੁੱਖ ਦੇ ਉੱਤੇ ਲੱਗੇ ਹੋਏ ਹਨ, ਉਤਨੇ ਜਨਮ ਉਸ ਨੂੰ ਲੈਣੇ ਪੈਣਗੇ ਤੇ ਉਸ ਤੋਂ ਬਾਅਦ ਉਸ ਨੂੰ ਦਰਸ਼ਨ ਹੋਣਗੇ। ਨਾਰਦ ਮੁਨੀ ਜੀ ਸੁਨੇਹਾ ਲੈ ਕੇ ਉਸ ਭਗਤ ਦੇ ਕੋਲ ਪਹੁੰਚ ਜਾਂਦੇ ਨੇ।
ਭਗਤ ਜੀ ਅੱਗੇ ਇੰਤਜ਼ਾਰ ਕਰ ਰਹੇ ਨੇ, ਉਡੀਕ ਦੇ ਵਿੱਚ ਬੈਠੇ ਨੇ ਨਾਰਦ ਮੁਨੀ ਦੀ। ਜਦ ਪਹੁੰਚੇ ਤਾਂ ਅੱਗੋਂ ਹੋ ਕੇ ਰੋਕ ਲਿਆ ਨਾਰਦ ਮੁਨੀ ਜੀ ਨੂੰ। ਨਾਰਦ ਮੁਨੀ ਨੂੰ ਆਖਣ ਲੱਗੇ, ਮੁਨੀਵਰ, ਮੇਰਾ ਸੁਨੇਹਾ ਲੈ ਕੇ ਆਏ ਹੋ? ਅੱਗੋਂ ਨਾਰਦ ਮੁਨੀ ਕਹਿਣ ਲੱਗੇ, ਹਾਂ ਭਗਤ ਜੀ, ਸੁਨੇਹਾ ਤੁਹਾਡਾ ਤਾਂ ਮੈਂ ਲੈ ਕੇ ਆਇਆ ਹਾਂ, ਪਰ ਨਾ ਪੁੱਛੋ ਤਾਂ ਚੰਗਾ ਹੈ। ਭਗਵਾਨ ਨੇ ਜੋ ਮੈਨੂੰ ਆਖਿਆ ਹੈ, ਤੁਸੀਂ ਨਾ ਹੀ ਸੁਣੋ ਤਾਂ ਚੰਗਾ ਹੈ। ਨਹੀਂ ਮੁਨੀਵਰ, ਮੈਨੂੰ ਮੇਰੇ ਪ੍ਰੀਤਮ ਦੇ ਬਚਨ ਆਪ ਜੀ ਬੋਲ ਕੇ ਸੁਣਾ ਦੇਵੋ, ਜਿਵੇਂ ਉਹਨਾਂ ਨੇ ਆਖਿਆ ਹੈ ਮੈਨੂੰ ਦੱਸ ਦੇਵੋ। ਨਾਰਦ ਮੁਨੀ ਆਖਣ ਲੱਗੇ, ਤੇ ਸੁਣ ਲੈ ਭਗਤ, ਸ਼੍ਰੀ ਕ੍ਰਿਸ਼ਨ ਜੀ ਨੇ ਆਖਿਆ ਹੈ ਕਿ ਇਹ ਦਰਖਤ ਜਿਸ ਦੇ ਥੱਲੇ ਤੂੰ ਬੈਠ ਕੇ ਉਹਨਾਂ ਨੂੰ ਯਾਦ ਕਰ ਰਿਹਾ ਹੈ, ਇਸ ਦਰਖਤ ਦੇ ਉੱਤੇ ਜਿੰਨੇ ਪੱਤੇ ਲੱਗੇ ਹੋਏ ਹਨ, ਇਤਨੇ ਜਨਮ ਤੈਨੂੰ ਲੈਣੇ ਪੈਣਗੇ, ਫਿਰ ਉਹਨਾਂ ਦੇ ਦਰਸ਼ਨ ਹੋਣਗੇ ਤੈਨੂੰ। ਇਤਨੀ ਗੱਲ ਸੁਣਨ ਦੀ ਦੇਰ ਸੀ ਤੇ ਉਹ ਭਗਤ ਖੁਸ਼ੀ ਦੇ ਵਿੱਚ ਨੱਚਣ ਲੱਗ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ, ਨੱਚ ਰਿਹਾ ਹੈ। ਨਾਰਦ ਮੁਨੀ ਜੀ ਆਖਣ ਲੱਗੇ, ਭਗਤ ਜਨ, ਆਪ ਜੀਆਂ ਨੂੰ ਗਲਤ ਸੁਣ ਗਿਆ ਹੈ। ਉਹਨਾਂ ਨੇ ਇਸ ਤਰ੍ਹਾਂ ਆਖਿਆ ਹੈ ਕਿ ਇਸ ਰੁੱਖ ਦੇ ਪੱਤਿਆਂ ਦੇ ਜਿੰਨੇ ਜਨਮ ਤੁਹਾਨੂੰ ਲੈਣੇ ਪੈਣਗੇ, ਫਿਰ ਦਰਸ਼ਨ ਦੀਦਾਰੇ ਹੋਣਗੇ ਤੁਹਾਨੂੰ ਮਹਾਰਾਜ ਦੇ। ਉਹ ਭਗਤ ਹੱਸ ਕੇ ਬੋਲਿਆ, ਮੁਨੀਵਰ, ਸ੍ਰੀ ਕ੍ਰਿਸ਼ਨ ਜੀ ਨੇ ਇਹ ਤਾਂ ਨਹੀਂ ਆਖਿਆ ਕਿ ਮੈਨੂੰ ਦਰਸ਼ਨ ਨਹੀਂ ਹੋਣੇ। ਉਹਨਾਂ ਨੇ ਆਖਿਆ ਹੈ ਮੈਨੂੰ ਦਰਸ਼ਨ ਹੋਣੇ ਹਨ, ਚਾਹੇ ਜਿਤਨੇ ਮਰਜ਼ੀ ਜਨਮਾਂ ਦੇ ਬਾਅਦ ਮੈਨੂੰ ਦਰਸ਼ਨ ਹੋਣੇ ਨੇ, ਪਰ ਉਸ ਦੇ ਦਰਸ਼ਨ ਮੈਨੂੰ ਹੋਣਗੇ। ਖੁਸ਼ ਹੋ ਰਿਹਾ ਹੈ। ਇਤਨੀ ਗੱਲ ਕਹਿਣ ਦੀ ਦੇਰ ਸੀ ਕਿ ਸ੍ਰੀ ਕ੍ਰਿਸ਼ਨ ਜੀ ਮਹਾਰਾਜ ਉਸੇ ਵੇਲੇ ਪ੍ਰਗਟ ਹੋ ਗਏ। ਨਾਰਦ ਮੁਨੀ ਜੀ ਕਹਿਣ ਲੱਗੇ, ਮਹਾਰਾਜ, ਤੁਹਾਡੀ ਕਹਿਣੀ ਹੋਰ ਹੈ ਤੇ ਕਥਨੀ ਹੋਰ ਹੈ, ਕਰਦੇ ਤੁਸੀਂ ਹੋਰ ਹੋ। ਮੈਨੂੰ ਤਾਂ ਸੁਨੇਹਾ ਭੇਜ ਦਿੱਤਾ ਤੁਸੀਂ ਕਿ ਇਸ ਨੂੰ ਇਸ ਰੁੱਖ ਦੇ ਪੱਤਿਆਂ ਦੇ ਜਿੰਨੇ ਜਨਮ ਲੈਣੇ ਪੈਣਗੇ, ਉਸ ਤੋਂ ਬਾਅਦ ਦਰਸ਼ਨ ਹੋਣਗੇ ਤੁਹਾਡੇ, ਤੇ ਅੱਜ ਤੁਸੀਂ ਇਸੇ ਵਕਤ ਹੀ ਇਸ ਨੂੰ ਦਰਸ਼ਨ ਦੇ ਦਿੱਤੇ। ਸ੍ਰੀ ਕ੍ਰਿਸ਼ਨ ਜੀ ਮਹਾਰਾਜ ਕਹਿਣ ਲੱਗੇ, ਨਾਰਦ ਮੁਨੀ, ਮੈਂ ਇਸ ਭਗਤ ਦੇ ਪ੍ਰੇਮ ਦੀ ਪ੍ਰੀਖਿਆ ਲੈ ਰਿਹਾ ਸੀ।
ਉਹ ਭਗਤ ਸ੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚ ਬੈਠਾ ਹੈ। ਚਰਨਾਂ ਦੇ ਵਿੱਚ ਬੈਠਾ ਹੋਇਆ ਤੇ ਧੰਨਵਾਦ ਕਰ ਰਿਹਾ ਹੈ ਭਗਵਾਨ ਦਾ। ਭਗਵਾਨ, ਤੁਸੀਂ ਮੈਨੂੰ ਦਰਸ਼ਨ ਦਿੱਤੇ, ਆਪ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਨਾਰਦ ਮੁਨੀ ਕੋਲ ਖੜਾ ਹੈ ਤੇ ਭਗਤ ਜਨ ਦਰਸ਼ਨ ਕਰ ਰਹੇ ਨੇ, ਸੋਭਾ ਕਰ ਰਹੇ ਨੇ। ਨਾਰਦ ਮੁਨੀ ਜੀ ਕੀ ਆਖ ਰਹੇ ਨੇ, ਆਓ ਆਪਾਂ ਵੀ ਸਾਰੇ ਪੜ੍ਹ ਲਈਏ। ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ। ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ।
ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ।
ਆ ਭੁੱਖਾ ਪ੍ਰੀਤਮ ਮੇਰਾ
ਸੁਆਮੀ ਮੇਰਾ।
ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ। ਭਾਉ ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ।
ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ।
ਭਗਤ ਦਾ ਭੁੱਖਾ ਪ੍ਰੀਤਮ ਮੇਰਾ ਸੁਆਮੀ ਮੇਰਾ।